ਮੇਰਾ ਭਰਾ ਗਰਨੇਪਰ ਪਰ ਕੋ ਰਹਿੰਦਾ ਸੀਗਾ ਅੱਤੀ ਬਾ ਰੋਡ ਤੇ ਕੀ ਹੋ ਗਿਆ ਉਹ ਕੀ ਕਰੇ ਡਾਕਟਰ ਤੁਹਾ ਖਤਮ ਹੋ ਗਿਆ ਮੇਰਾ ਭਰਾ ਕੋਈ ਹੋਰ ਵੀ ਸੀਗਾ ਐਕਸੀਡੈਂਟ ਦੇ ਨਾਲ ਉਹ ਤਿੰਨ ਬੰਦੇ ਹੋਰ ਆ ਜੀ ਕਹਿੰਦੇ ਤਿੰਨ ਬੰਦੇ ਹੋਰ ਆ ਇਹਨਾਂ ਬੰਦੇ ਹੋਰ ਆ ਕਿਨੇ ਹੋ ਗਏ ਜੀ ਠੀਕ ਹਾਂਜੀ ਠੀਕ ਆ ਜੀ ਮੇਰਾ ਭਰਾ ਹੀ ਮੱਕ ਗਿਆ ਤੇ ਕਿਵੇਂ ਐਕਸੀਡੈਂਟ ਕਿਵੇਂ ਹੋਇਆ ਕਿਵੇਂ ਗਰੈਂਟ ਲੱਗ ਗਿਆ ਜੀ ਬੀਬੀ ਕਰਨ ਕੈਸੀ ਕਰਦਾ ਉਹ ਤੇ ਗੁਰਦੇ ਸੇਵਾ ਕਰ ਰਿਹਾ ਸੀਗਾ ਕਹਿੰਦੇ ਸੇਵਾ ਕਰ ਰਿਹਾ ਸੀ ਸ਼ੇਰ ਦਾ ਆਇਆ ਸੀ ਮੇਰਾ ਭਰਾ ਓਏ ਗਾ ਨੰਗੀਆਂ ਤਾਰਾਂ ਸੀਗੀਆਂ ਨੰਗੀਆਂ ਤਾਰਾਂ ਸੀ ਮੇਰੇ ਭਰਾ ਨੂੰ ਕਰੰਟ ਲੱਗ ਗਿਆ ਤੇ ਕਰੰਟ ਲੱਗ ਗਿਆ ਮੇਰਾ ਭਰਾ ਖਤਮ ਹੋ ਗਿਆ ਉੱਥੇ ਹੁਣ ਲੈ ਕੇ ਸ਼ੋਕਮਾ ਇਹ ਕਿ ਮਿੱਟੀ ਨਾਮ ਆ ਤੁਹਾਡਾ ਮੇਰਾ ਮੇਰਾ ਟਿੰਕੂ ਰੋੜਾ ਜਿਹਨੇ ਜਿਹਨਾਂ ਦੇਥੋਂ ਇਹ ਕੋਣ ਸੀਗੇ ਮਾ ਚਾਚਾ ਸਕਾ ਚਾਚਾ ਕੀ ਨਾਮ ਸੀ ਉਹਨਾਂ ਦਾ ਸ਼ੋਕਮਾ ਕੀ ਕੰਮ ਕਰ ਰਹੇ ਸੀਗੇ ਹਾਂਜੀ ਹਾਂਜੀ ਸੇਵਾ ਕਰਦੇ ਇੱਥੇ ਲੱਗੇ ਸੀਗੇ ਅੱਛਾ ਤੇ ਕੀ ਕੰਮ ਕੀ ਕਰਦੇ ਉਦਾਂ ਵੀ ਕੋਈ ਜੌਬ ਜੌਬ ਕਰਦੇ ਸੀ ਪਹਿਲੇ ਗੱਡੇ ਦਾ ਕੰਮ ਕਰਦਾ ਸੀ ਠੀਕ ਹੈ ਤਾਂ ਰਿਵਾੜ ਚ ਕੋਣ ਕੋਣ ਆਉਂਦੇ ਉਹਨਾਂ ਨੇ ਵਿਆਹ ਨਹੀਂ ਕਰਾਇਆ ਮੈਰੇ ਨਹੀਂ ਕਰਾਇਆ ਮਤਲਬ ਗੁਰਦੁਆਰਾ ਸਾਹਿਬ ਨਾਲ ਹੀ ਲੱਗੇ ਸੇਵਾ ਕਰਦੇ ਸੀ ਜਿਆ ਖਾਟੂ ਸਾਹਿਬ ਮੰਦਰ 'ਚ ਲੱਗਾ ਰਹਿੰਦਾ ਸੀ ਜਾਂ ਇਹਨਾਂ ਨਾਲ ਲੱਗਾ ਜਾਂ ਸਾਡਾ ਨਾ ਜਾਂਦਾ ਸੀ ਮਸ਼ੀਨਲ ਸੁਣਾ ਚੱਕਾ ਗੁਰੂ ਚਰਨਾਂ ਹਾਂ ਜੀ ਗੁਰ ਜਿਹੜਾ ਹਾਦਸਾ ਹੋਇਆ ਗੁਰਦੁਆਰਾ ਸਾਹਿਬ ਦੇ ਅੰਦਰ ਕਹਿੰਦੇ ਕੋਈ ਕਰੰਟ ਲੱਗਣ ਨਾਲ ਛੋਲੇ ਦਾ ਮਾਮਲਾ ਕੀ ਹੈ ਔਰ ਕਿੱਥੇ ਦਾ ਇਹ ਮਾਮਲਾ ਇਹ ਹੈ ਗੁਰਦੁਆਰਾ 8ਵੇਂ ਪਾਸ਼ਾ ਹੀ ਸ਼ਗੁੰ ਪਹਿਲੇ ਜਿਹੇ ਸਾਹਮਣੇ ਗੁਰਦੁਆਰਾ ਸਾਹਿਬ ਹੈ ਉੱਥੇ ਹਰ ਮਹੀਨੇ ਜਿਸ ਤਰ੍ਹਾਂ ਰੋਜ਼ ਦੀ ਸੇਵਾ ਚੱਲਦੀ ਸੀ ਉਸੇ ਤਰ੍ਹਾਂ ਸੇਵਾ ਚੱਲ ਰਹੀ ਸੀਗੀ ਨਿਸ਼ਾਨ ਸਾਹਿਬ ਦਾ ਚੋਲਾ ਬਦਲਣ ਦੀ ਸੇਵਾ ਚੱਲ ਰਹੀ ਸੀ ਜੀ ਉੱਥੇ ਹੁਣ ਚਾਰ ਲੋਕ ਮਿਲ ਕੇ ਸੇਵਾ ਕਰ ਰਹੇ ਸੀਗੇ ਤੇ ਹੁਣ ਗੁਰੂ ਸਾਹਿਬ ਦੀ ਕਿਰਪਾ ਗੁਰੂ ਸਾਹਿਬ ਦੀ ਕਹਿੰਦੇ ਨਾ ਜਦੋਂ ਕਿਸੇ ਦੀ ਆਈ ਉਹ ਨਹੀਂ ਮੋਟ ਸਕਦੇ ਸੇਵਾ ਦੀ ਗੱਲ ਹੈ ਤੇ ਉਹਦੇ ਵਿੱਚ ਕੋਈ ਪਾਈਪ ਇੱਧਰ ਉੱਧਰ ਹੋ ਗਈ ਜਿਸ ਦੇ ਨਾਲ ਕਰੰਟ ਲੱਗ ਗਿਆ ਕਰੰਟ ਲੱਗਣ ਨਾਲ ਇੱਕ ਜਿਹੜਾ ਸਾਡਾ ਸੇਵਾਦਾਰ ਹੈ ਉਹਦੀ ਮੌਤ ਹੋ ਗਈ ਹੈ ਤੇ ਤਿੰਨ ਜਿਹੜੇ ਆ ਖਤਰੇ ਤੋਂ ਬਾਹਰ ਆ ਪਰ ਹਸਪੀਟਲ ਸੀਐਮਸੀ ਦੇ ਵਿੱਚ ਦਾਖਲ ਹੈ ਤੇ ਗੁਰੂ ਸਾਹਿਬ ਦੀ ਸੇਵਾ ਕਰਦੇ ਹੋਏ ਹੁਣ ਇਹ ਚੀਜ਼ ਹੋਣੀ ਇਹ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੈ ਨਾ ਕਿਸੇ ਦੀ ਗਲਤੀ ਹੈ ਨਾ ਕਿਸੇ ਦਾ ਕੋਈ ਕਸੂਰ ਹੈ ਹੁਣ ਇਹ ਤਾਂ ਗੁਰੂ ਸਾਹਿਬ ਦੀ ਆਪਣੀ ਮਰਜ਼ੀ ਹੈ ਕਿਦਾ ਕਿਦਾ ਕਿਸੇ ਦੀ ਸਵਾਸ ਮੁੱਕਨੇ ਸੀ ਬਹਾਨਾ ਇੱਕ ਜਰੂਰ ਬਣ ਗਿਆ ਪਰ ਗੁਰੂ ਘਰ ਦੀ ਸੇਵਾ ਕਰਦੇ ਹੋਏ ਇਸ ਤਰ੍ਹਾਂ ਹੋਣਾ ਸਾਨੂੰ ਤਾਂ ਬੜਾ ਅਫਸੋਸ ਹੈ ਗੁਰਦੁਆਰਾ ਕਿੱਥੇ ਪੈਂਦਾ ਹੈ ਸ਼ਗੂਨ ਪਲੱਸ ਦੇ ਬਿਲਕੁਲ ਸਾਹਮਣੇ 8ਵੀਂ ਪਾਸ਼ਾਹੀ ਦਾ ਧਰਮਪੁਰਾ ਰੋਡ ਤੇ ਗੁਰਦੁਆਰਾ ਸਾਹਿਬ ਇਹ ਬਿਲਕੁਲ ਕਰੰਟ ਲੱਗਣ ਨਾਲ ਨਿਸ਼ਾਨ ਸਾਹਿਬ ਦੀ ਸੇਵਾ ਚੱਲ ਰਹੀ ਸੀ ਚਾਰ ਲੋਕ ਮਿਲ ਕੇ ਕਰ ਰਹੇ ਸੀ ਜਿਦੇ ਵਿੱਚ ਇੱਕ ਬੰਦੇ ਦੀ ਡੈਥ ਹੋ ਗਈ ਹੈ ਤਿੰਨ ਹਸਪੀਟਲ ਦਾਖਲ ਹੈ ਪਰ ਖਤਰੇ ਤੋਂ ਬਾਹਰ ਹੈ ਜਿਹਨੇ ਕਾਇਲ ਨੇ ਜਿਹੜੇ ਇਲਾਜ ਨੇ ਉਹ ਉਹਨਾਂ ਦੀ ਪੋਜੀਸ਼ਨ ਕਿਸ ਤਰੀਕੇ ਨਾਲ ਉਹਨਾਂ ਦੀ ਪੋਜੀਸ਼ਨ ਬਾਬਾ ਜੀ ਦੀ ਕਿਰਪਾ ਹੈ ਗੁਰੂ ਦੀ ਰਹਿਮਤ ਹੈ ਠੀਕ ਹੈ ਪਰ ਇੱਕ ਦਾ ਚਲੇ ਜਾਣਾ ਉਦੇ ਸਵਾਸਾਂ ਦੀ ਪੂਰਤੀ ਹੋ ਜਾਣਾ ਉਹ ਬਹੁਤ ਅਜ ਮਾੜਾ ਲੱਗਿਆ ਕਿਉਂਕਿ ਗੁਰੂ ਸਾਹਿਬ ਦੀ ਸੇਵਾ ਕਰਦੇ ਹੋਏ ਤੇ ਜਿਹੜਾ ਸੇਵਾ ਕਰਦਿਆ ਜਿਹਦੇ ਸਵਾਸ ਮੁੱਕ ਜਾਣੇ ਬੜਾ ਅਫਸੋਸ ਹੈ ਮਹਾਰਾਜ ਨੂੰ ਕਰਾਂਗੇ ਆਪਣੇ ਚਰਨਾਂ ਦੇ ਵਿੱਚ ਨਿਵਾਜ਼ ਦੇਵੇ ਇਹੋ ਜੀ ਰੂਹ ਜਿਹੜੀ ਸੇਵਾ ਕਰ ਰਹੀ ਸੀ ਗੁਰੂ ਸਾਹਿਬ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਜ਼ ਦੇਵੇ ਤੇ ਉਹਦੇ ਪਰਿਵਾਰ ਵਾਲੇ ਆਏ ਆ ਉਹਨਾਂ ਨੂੰ ਵੀ ਦੁੱਖ ਭਾਣਾ ਮੰਨਣ ਦਾ ਬਲ ਬਖਸ਼ੇ ਕਿਉਂਕਿ ਇਹਦਾ ਹੱਲ ਕੋਈ ਨਹੀਂ ਸੇਵਾ ਕਰ ਰਹੇ ਸੀ கரੰਟ ਲੱਗ ਗਿਆ ਇਸ ਗੱਲ 'ਚ ਕੋਈ ਸ਼ਬਦ ਨਹੀਂ ਕਹਿ ਨਹੀਂ ਸਕਦੇ ਇੱਕ ਦੁੱਖ ਤੋਂ ਇਲਾਵਾ ਸਾਡੇ ਕੋਲ ਦੂਜਾ ਕੋਈ ਸ਼ਬਦ ਨਹੀਂ ਹੈ ਮਹਾਰਾਜ ਨੂੰ ਇਹੀ ਗੁਰੂ ਸਾਹਿਬ ਨੂੰ ਕਿਰਪਾ ਕਰਾਂਗੇ ਉਹਨਾਂ ਦੇ ਪਰਿਵਾਰ ਨੂੰ ਸ਼ਕਤੀ ਦੇਵੇ ਤਾਂ ਕਿ ਜਿਹੜੇ ਪਿਛਲੇ ਇਹਨੂੰ ਇਹ ਦੁੱਖ ਸਹਿ ਸਕਣ ਤੇ ਅੱਜ ਇਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਇੰਨੀ ਘਟਨਾ ਹੋਣਾ ਕਿਤੇ ਨਾ ਕਿਤੇ ਦੁੱਖਦਾਈ ਹੈ ਬਾਕੀ ਮਹਾਰਾਜ ਗੁਰੂ ਜਾਨੀ ਜਾਨ ਹੈ ਬਾਬਾ ਜੀ ਨੂੰ ਪਤਾ ਹੈ ਇਹ ਕਿਉਂ ਹੈ ਕਿਸ ਕਰਕੇ ਹੋਇਆ ਕਿਸ ਤਰ੍ਹਾਂ கரੰਟ ਲੱਗਿਆ ਇਹਦਾ ਆਪਾਂ ਨੂੰ ਕੋਈ ਪਤਾ ਨਹੀਂ ਪਰ ਚਾਰ ਬੰਦੇ ਸੇਵਾ ਕਰ ਰਹੇ ਸੀ ਇਹ ਹਰ ਮਹੀਨੇ ਸੇਵਾ ਵੀ ਮੌਤ ਲਈ ਉਹਦੇ ਬਾਰੇ ਪਤਾ ਲੱਗਾ ਕੌਣ ਹੈ ਕਿੱਥੇ ਦਾ ਰਹਿਣ ਵਾਲਾ ਸੀ ਤੇ ਉਮਰ ਕਿੰਨੀ ਸੀ ਉਹਦੀ ਉਹਨਾਂ ਦੀ 54 ਸਾਲ ਦੀ ਉਮਰ ਸੀ ਜੀ ਉਹ ਵੀ ਉਸੇ ਗੁਰਦੁਆਰਾ ਸਾਹਿਬ ਚ ਰੂਟੀਨ ਨਾਲ ਆਉਂਦੇ ਸੀ ਕੋਈ ਐਸਾ ਨਹੀਂ ਆ ਮਤਲਬ ਕਿ ਬਹੁਤ ਦਿਨ ਆ ਕੇ ਤਾਂ ਹੀ ਸੇਵਾ ਬੰਦਾ ਉਹੀ ਉਹ ਗੁਰੂ ਘਰ ਚ ਕਰਦਾ ਜਿਹਦਾ ਰੂਟੀਨ ਨਾਲ ਆਣਾ ਜਾਣਾ ਹੋਏਗਾ ਜੀ ਤੇ ਮੇਰੇ ਖਿਆਲ ਆ ਲੜਕਾ ਵੈ ਇਨਾਂ ਦੇ ਚਾਚਾ ਜੀ ਸੀਗੇ ਤੇ ਹੁਣ ਉਹਨਾਂ ਦੇ ਪਰਿਵਾਰ ਵਾਲੇ ਆ ਗਏ ਨੇ ਬਾਕੀ ਤਾਂ ਬਖੂਬ ਉਹ ਦੱਸ ਸਕਦੇ ਨੇ ਪਰ ਮੌਤ ਹੋ ਜਾਣਾ ਇਹ ਦੁਖਦਾਈ ਹੈ ਬਾਕੀ ਗੁਰੂ ਸਾਹਿਬ ਦਾ ਸੀਸੀਟੀ ਫੁਟੇਜ ਆਈ ਹੈ ਕੋਈ ਸੀਗੀ ਉੱਥੇ ਭਾਜੀ ਕੋਈ ਐਦਾਂ ਦਾ ਮਸਲਾ ਨਹੀਂ ਹੈ ਕਰੰਟ ਹੈ ਇਹ ਹੁਣ ਰਹਿਮਤ ਹੈ ਗੁਰੂ ਦੀ ਕੋਈ ਨਿਸ਼ਾਨ ਸਾਹਿਬ ਦੇ ਕਰਦੇ ਹੋਏ ਕੋਈ ਤਾਰ ਨਾਲ ਲਾ ਕੇ ਕਰੰਟ ਆ ਗਿਆ ਜਿਦੇ ਚ ਇੱਕ ਦੀ ਮੌਤ ਹੋ ਗਈ ਤਿੰਨ ਬਚ ਗਏ ਗੁਰੂ ਸਾਹਿਬ ਨੇ ਜਿਦੇ ਸਵਾਸ ਪੂਰੇ ਕਰਨੇ ਸੀ ਉਹਨੂੰ ਨਾਲ ਲੈ ਗਿਆ ਬਾਕੀ ਤਿੰਨ ਠੀਕ ਹੈ ਵਾਹਿਗੁਰੂ ਅਰਦਾਸ ਕਰਾਂਗੇ ਅੱਗੋਂ ਕੋਈ ਐਹੋ ਜੀ ਘਟਨਾ ਗੁਰੂ ਸਾਹਿਬ ਨਾ ਇੱਥੇ ਇਹ ਗੱਲ ਖਤਮ ਹੋ ਜੇ ਬਾਕੀ ਤਿੰਨ ਜਿਹੜੇ ਨੇ ਬਿਲਕੁਲ ਠੀਕ ਹੋ ਉਹਨਾਂ ਤੇ ਆਪਣੇ ਘਰ ਜਾਣ ਤੇ ਮਹਾਰਾਜ ਜਿਨ੍ਹਾਂ ਦੇ ਬੰਦਾ ਚਲਾ ਗਿਆ ਉਹਨਾਂ ਨੂੰ ਇਹ ਸ਼ਕਤੀ ਦੇਵੇ ਤਾਂ ਕਿ ਉਹ ਦੁੱਖ ਸਹਿ ਸਕੇ ਹਾਂਜੀ ਤੁਹਾਡਾ ਕੀ ਨਾਮ ਮੇਰਾ ਲੱਕੀ ਆ ਜੀ ਕੀ ਮਾਮਲਾ ਕੀ ਮਾਮਲਾ ਜੀ ਹਰ ਮਹੀਨੇ ਸੰਗਰਾਂਦ ਦੇ ਦਿਨ ਨਿਸ਼ਾਨ ਸਾਹਿਬ ਚੇਂਜ ਕਰਦੇ ਆ ਜੀ ਇਹ ਆਪਣਾ ਧਰਮਪੁਰੇ ਜੀ ਗੁਰਦੁਆਰੇ ਤੇ ਗੁਰਦੁਆਰਾ ਹਰਕ੍ਰਿਸ਼ਨ ਸਾਹਿਬੀ ਗੁਰਦੁਆਰਾ ਸਾਹਿਬ ਤੇ ਹਰ ਮਹੀਨੇ ਹੁੰਦਾ ਚੇਂਜ ਜੀ ਤੇ ਅੱਜ ਚੇਂਜ ਕਰ ਰਹੇ ਸੀ ਚਾਰ ਬੰਦੇ ਸੀ ਤੇ ਜਿੱਦਾਂ ਹੀ ਚਾ ਆਪਣਾ ਕੀਤਾ ਉਹਨਾਂ ਨੇ ਆਪਣਾ ਬੈਲੈਂਸ ਆਊਟ ਹੋ ਕੇ ਨਾ ਸਿੱਧਿਆ ਤਾਰਾ ਉੱਪਰ ਹੀ ਮਤਲਬ ਨਿਸ਼ਾਨ ਸਾਹਿਬ ਗਿਰ ਗਏ ਤੇ ਇੱਕ ਬੰਦੇ ਦੀ ਮੌਕੇ ਤੇ ਹੀ ਹੋ ਗਈ ਜੀ ਮੌਤ ਤੇ ਕੀ ਨਾਮ ਹੈ ਉਹਨਾਂ ਦਾ ਉਹਨਾਂ ਦਾ ਕਾਲੂ ਹੈਗਾ ਜੀ ਕਾਲਾ ਮੂੜੇ ਦਾ ਨਾਮ ਹੈਗਾ ਤੇ ਤਿੰਜਰੇ ਨੂੰ ਠੀਕ ਨਹੀਂ ਆ ਜੀ ਹਾਂਜੀ ਉਹ ਠੀਕ ਹੈ ਜੀ ਫਿਰ ਡਾਕਟਰਾਂ ਨੇ ਫਿਰ ਵੀ ਕਿਹਾ 12 ਘੰਟੇ ਰੱਖਣਾ ਉਹਨਾਂ ਨੂੰ ਹਾਂਜੀ ਅੱਛਾ ਤੇ ਫਿਰ ਉਹ ਨਿਸ਼ਾਨ ਸਾਹਿਬ ਮਤਲਬ ਬੈਲੈਂਸ ਵਿਗੜ ਬੈਲੈਂਸ ਵਿਗੜ ਗਿਆ ਉਹਦੇ ਬੈਲੈਂਸ ਵਿਗੜ ਨਹੀਂ ਕਰਕੇ ਤਾਰਾ ਦੇ ਉੱਪਰ ਹੀ ਸਿੱਧਾ ਹੀ ਜੀ ਨਿਸ਼ਾਨ ਸਾਹਿਬ ਤੁਹਾਨੂੰ ਫਿਰ ਤਿੰਨੇ ਬੰਦੇ ਇਸ ਕਰਕੇ ਤੁর্জ ਜੀ ਉਹਨਾਂ ਨੂੰ ਛੁੜਾ ਰਹੇ ਸੀ ਨਹੀਂ ਨਹੀਂ ਛੁੜਾ ਰਹੇ ਚਾਰ ਬੰਦੇ ਹੀ ਹੁੰਦੇ ਆ ਨਾ ਮੌਕੇ ਤੇ ਹਾਂਜੀ ਚਾਰ ਬੰਦੇ ਹੀ ਹੁਣ ਜਦੋਂ ਨਿਸ਼ਾਨ ਸਾਹਿਬ ਚੇਂਜ ਹੁੰਦਾ ਨਾ ਚਾਰ ਬੰਦੇ ਹੀ ਹੁੰਦੇ ਆ ਮੌਕੇ ਤੇ ਹਾਂਜੀ